Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਬਰਸਾਤ ਦੇ ਦਿਨਾਂ ਵਿੱਚ ਜਗ੍ਹਾ ਜਗ੍ਹਾ ਖੜੇ ਬਰਸਾਤੀ ਪਾਣੀ ਅਤੇ ਗਲਤ ਖਾਣ-ਪਾਣ ਕਾਰਨ ਵੀ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਹਨ। ਕਿਹਾ ਜਾਂਦਾ ਹੈ ਕਿ ਬਰਸਾਤ ਦੇ ਦਿਨਾਂ ਵਿੱਚ ਸਰੀਰ ਅੰਦਰ ਖੂਨ ਪਾਣੀ ਇੱਕ ਹੋ ਜਾਂਦਾ ਹੈ, ਇਸ ਲਈ ਖਾਣ ਪੀਣ ਦੀਆਂ ਵਸਤੂਆਂ ਦੀ ਸਫਾਈ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ। ਇਸ ਦੇ ਨਾਲ ਹੀ ਘਰਾਂ ਵਿੱਚ ਖੜੇ ਗੰਦੇ ਜਾਂ ਸਾਫ਼ ਪਾਣੀ ਵਿੱਚ ਕਈ ਤਰ੍ਹਾਂ ਦੇ ਮੱਛਰ ਪੈਦਾ ਹੋ ਜਾਂਦੇ ਹਨ, ਜੋ ਮਲੇਰੀਆ, ਡੇਂਗੂ, ਚਿਕਨਗੁਨੀਆ ਤੇ ਹੋਰ ਕਈ ਤਰ੍ਹਾਂ ਦੀਆਂ ਬਿਮਾਰੀ ਦਾ ਕਾਰਨ ਬਣਦੇ ਹਨ। ਬਰਸਾਤ ਦੇ ਦਿਨਾਂ ਵਿੱਚ ਕਿਹੜੀਆਂ-ਕਿਹੜੀਆਂ ਹੁੰਦੀਆਂ ਹਨ ਬਿਮਾਰੀਆਂ ਅਤੇ ਇਹਨਾਂ ਤੋਂ ਬਚਣ ਲਈ ਕੀ ਕੀ ਵਰਤਣੀਆਂ ਚਾਹੀਦੀਆਂ ਹਨ ਸਾਵਧਾਨੀਆਂ ਤੇ ਨਾਲ ਹੀ ਸਿਹਤ ਵਿਭਾਗ ਵੱਲੋਂ ਕੀ ਕੀ ਕੀਤੇ ਜਾ ਰਹੇ ਹਨ ਬਿਮਾਰੀਆਂ ਤੋਂ ਬਚਾਅ ਤੇ ਰੋਕਥਾਮ ਲਈ ਉਪਰਾਲੇ, ਜਾਣਦੇ ਹਾਂ ਜ਼ਿਲ੍ਹਾ ਮਲੇਰੀਆ ਅਧਿਕਾਰੀ ਗੁਰਦਾਸਪੁਰ ਡਾਕਟਰ ਗੁਰਪ੍ਰੀਤ ਕੌਰ ਕੋਲੋਂ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਗੁਰਪ੍ਰੀਤ ਕੌਰ ਹੈ। ਮੈਂ M B B S M D community medicine, ਮੈਂ ਇੱਥੇ ਐਜ਼ ਅ ਡਿਸਟ੍ਰਿਕਟ ਐਪੀਡੈਮੀਓਲੋਜਿਸਟ ਦਾ ਕੰਮ ਦੇਖ ਰਹੀ ਹਾਂ। ਬਰਸਾਤੀ 'ਚ ਸਾਡੇ ਖਾਣ ਪੀਣ ਨੂੰ ਲੈ ਕੇ, ਪਾਣੀ ਨੂੰ ਲੈ ਕੇ ਤੇ ਡੇਂਗੂ, ਚਿਕਨਗੁਨੀਆ ਤੇ ਮਲੇਰੀਆ, ਇਹ ਤਿੰਨ ਮੱਛਰ ਦੇ- ਜੋ ਮੱਛਰ ਕਰਕੇ ਹੁੰਦੀਆਂ ਨੇ, ਇਹ ਸਾਰੀ ਬਿਮਾਰੀਆਂ ਸਾਨੂੰ ਬਰਸਾਤੀ ਮੌਸਮ 'ਚ ਜ਼ਿਆਦਾ ਮਿਲਦੀਆਂ ਹਨ। ਪ੍ਰੀਕੋਸ਼ਨ ਹੈ ਕਿ ਘਰ ਦਾ ਹੀ ਖਾਣਾ ਖਾਧਾ ਜਾਵੇ, ਠੀਕ ਹੈ। ਘਰ ਦਾ ਹੀ ਅਗਰ ਸਾਡੇ ਕੋਲ ਪਤਾ ਹੈ ਕਿ ਸਾਡਾ ਪਾਣੀ ਸਾਫ਼ ਨਹੀਂ ਆ ਰਿਹਾ, ਕਿਤੇ ਨਾ ਕਿਤੇ ਪਿੱਛੇ ਕੰਟੈਮੀਨੇਸ਼ਨ ਹੈਗੀ ਹੈ, ਤਾਂ ਉਹਨੂੰ ਬੋਇਲ ਕਰਕੇ ਜਾਂ ਫਿਰ ਕਲੋਰੀਨ ਟੈਬਲੇਟ ਪਾ ਕੇ ਹੀ ਉਹਨੂੰ ਵਰਤਿਆ ਜਾਵੇ ਤੇ ਸਬਜ਼ੀਆਂ ਨੂੰ ਧੋ ਕੇ ਨਮਕ ਦੇ ਪਾਣੀ 'ਚ ਜਾਂ ਫਿਰ ਵਿਨੇਗਰ 'ਚ ਉਹਨੂੰ ਪੰਦਰਾਂ ਮਿੰਟ ਧੋਣ ਤੋਂ ਬਾਅਦ ਹੀ ਉਹਨੂੰ ਵਰਤਿਆ ਜਾਵੇ। ਤੇ ਇਸ ਤੋਂ ਇਲਾਵਾ ਡੇਂਗੂ, ਮਲੇਰੀਆ ਤੇ ਚਿਕਨਗੁਨੀਆ ਵਿੱਚ ਸਾਨੂੰ ਕਿਤੇ ਵੀ, ਕਿਉਂਕਿ ਇਹ ਮੱਛਰ ਹੈ ਜੋ ਖੜੇ ਪਾਣੀ 'ਚ, ਸਾਫ਼ ਖੜੇ ਪਾਣੀ 'ਚ ਪੈਦਾ ਹੁੰਦਾ ਹੈ, ਉਹ ਆਪਾਂ ਫਰਿੱਜ, ਕੂਲਰ, ਫਲਾਵਰ ਪੋਟ, ਜਿੰਨੇ ਵੀ ਢੱਕਣ ਹੈ, ਟਰੇ ਹੈ, ਉਹਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਡਿਪਾਰਟਮੈਂਟ ਵੱਲੋਂ ਸਾਡੇ ਕੋਲ ਇੱਕ ਸੌ ਇੱਕ ਟੀਮਾਂ ਬਣੀਆਂ ਹੋਈਆਂ ਹੈ, ਜੋ ਪਿੰਡਾਂ ਦੇ ਲੈਵਲ ਤੋਂ ਲੈ ਕੇ ਸ਼ਹਿਰੀ ਲੈਵਲ ਤੱਕ ਹਰ ਇੱਕ ਜਗ੍ਹਾ ਪ੍ਰੈਜ਼ੈਂਟ ਹੈ ਤੇ ਉਹ ਡੇਲੀ ਸਰਵੇ ਕਰ ਰਹੇ ਨੇ ਤੇ ਡੇਲੀ ਸਰਵੇ ਵਿੱਚ ਉਹ ਘਰ ਘਰ ਜਾ ਕੇ ਚੈੱਕ ਕਰਦੀਆਂ ਨੇ, ਠੀਕ ਹੈ। ਇਹਦੇ ਵਿੱਚ ਸਾਡੇ M P H W multipurpose health worker ਨੇ, ਮਲਟੀਪਰਪਸ ਹੈਲਥ ਸੁਪਰਵਾਈਜ਼ਰ ਜੋ ਉਹਨਾਂ ਨੂੰ ਸੁਪਰਵਾਈਜ਼ ਕਰਦੇ ਨੇ ਤੇ ਸ਼ੁੱਕਰਵਾਰ ਵਾਲੇ ਦਿਨ ਨਰਸਿੰਗ ਸਟੂਡੈਂਟ ਤੇ ਆਸ਼ਾ ਵਰਕਰ ਇਨਵੋਲਵ ਹੁੰਦੇ ਨੇ ਸਾਡੇ ਨਾਲ। ਇਸ ਤੋਂ ਇਲਾਵਾ ਸੈਮੀਨਾਰ ਹੁੰਦੀਆਂ ਰਹਿੰਦੀਆਂ, ਕਈ ਵਾਰ ਐਮਓਸ ਨੂੰ ਆਪਾਂ ਕਰ ਦਿੰਦੇ ਹਾਂ, ਥਰੂ ਵੀਸੀ ਕਰਾ ਦਿੰਦੇ ਹਾਂ। ਆਸ਼ਾ ਵਰਕਰ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਐਮਪੀਐਚਡਬਲਿਊ ਨੂੰ ਟ੍ਰੇਨਿੰਗ ਦੇ ਦੇ ਚੁੱਕੇ ਹਾਂ ਆਪਾਂ ਇਹ ਮਾਰਚ ਵਿੱਚ। ਤੇ ਇਸ ਤੋਂ ਇਲਾਵਾ ਡੇਂਗੂ ਮੰਥ ਮਨਾ ਰਹੇ ਹਾਂ, ਪਿਛਲੇ ਮਹੀਨੇ ਆਪਾਂ ਮਲੇਰੀਆ ਮੰਥ ਮਨਾਇਆ ਸੀਗਾ। ਇਸ ਤੋਂ ਇਲਾਵਾ ਸਾਡੀ ਵਾਟਰਬੋਰਨ ਬਿਮਾਰੀਆਂ ਤੁਹਾਨੂੰ ਦੱਸ ਚੁੱਕੇ ਹਾਂ ਪਹਿਲੇ ਹੀ ਕਿ ਇਹਨਾਂ ਨਾਲ ਡਾਇਰੀਆ ਦੇ ਕੇਸਿਸ ਵੱਧ ਜਾਂਦੇ ਨੇ ਸਾਡੇ, ਇਸ ਕਰਕੇ ਬਾਹਰ ਦਾ ਖਾਣਾ ਪੀਣਾ ਨਹੀਂ ਖਾਣਾ ਚਾਹੀਦਾ। ਹੋਰ ਬੈਕਟੀਰੀਅਲ ਕੰਟੈਮੀਨੇਸ਼ਨ ਬਹੁਤ ਹੁੰਦੀ ਹੈ ਸਬਜ਼ੀਆਂ ਤੇ, ਕਿ ਹਿਊਮਿਡਿਟੀ ਬਹੁਤ ਜ਼ਿਆਦਾ ਹੈ ਤੇ ਇਸ ਕਰਕੇ ਆਪਾਂ ਨੂੰ ਸਭ ਬਾਹਰ ਦਾ ਅਵੋਇਡ ਕਰਨਾ ਚਾਹੀਦਾ ਹੈ ਤੇ ਘਰ ਦੀ ਬਣੀ ਹੋਈ ਚੀਜ਼ ਹੀ ਖਾਣੀ ਚਾਹੀਦੀ ਹੈ। ਦੀ ਅਰੇਂਜਮੈਂਟ ਇਹੀ ਹੈ ਕਿ ਇਕਹੱਤਰ ਸਾਡੇ ਇਹੀ ਰੱਖੇ ਗਏ ਨੇ, ਆਪਣੇ ਬਰੀਡਿੰਗ ਚੈੱਕਰ ਰੱਖੇ ਗਏ ਨੇ ਜੋ ਘਰ ਘਰ ਜਾ ਕੇ ਸਰਵੇ ਕਰਦੇ ਨੇ। ਇਸ ਤੋਂ ਇਲਾਵਾ ਨੰਬਰ ਆਫ ਬੈੱਡਸ ਆਪਾਂ ਡੈਡੀਕੇਟ ਕੀਤੇ ਹੋਏ ਨੇ ਡੇਂਗੂ, ਮਲੇਰੀਆ, ਚਿਕਨਗੁਨੀਆ, ਡਾਇਰੀਆ ਦੇ ਲਈ ਤੇ ਸਾਡੇ ਹੀ ਹਰ ਜਗ੍ਹਾ ਪ੍ਰੈਜ਼ੈਂਟ ਹੈ। ਜਿੰਨੀਆਂ ਸਾਡੀ ਸਰਕਾਰੀ ਫੈਸਿਲਿਟੀਜ਼ ਨੇ, ਡੀਐਚ ਹੋ ਗਿਆ, ਸਬ ਡਿਵੀਜ਼ਨਲ ਹਸਪੀਟਲ ਬਟਾਲਾ ਹੋ ਗਿਆ, ਸੀਐਚਸੀਆਂ ਹੋ ਗਈਆਂ ਸਾਡੀ ਚੌਦਾਂ, ਹਰ ਇੱਕ ਤੇ ਬੈੱਡ ਡੈਡੀਕੇਟ ਕੀਤੇ ਗਏ ਨੇ ਤੇ ਇਹਨਾਂ ਦੇ ਸੰਬੰਧੀ ਜਿਸ ਤਰ੍ਹਾਂ ਨੈੱਟ ਲਗਾ ਕੇ, ਤਾਂ ਕਿ ਮੱਛਰ ਇੱਕ ਤੋਂ ਇੱਕ ਮਰੀਜ਼ ਤੋਂ ਦੂਸਰੇ ਮ- ਮਰੀਜ਼ ਤੱਕ ਨਾ ਫੈਲੇ, ਤੇ ਉਹਦਾ ਵੀ ਪੂਰਾ ਅਰੇਂਜਮੈਂਟ ਕੀਤਾ ਹੋਇਆ ਹੈ। ਇਹ ਵਾਰਡ ਬਣਾਈ ਗਈ ਹੈ। ਇਹ ਸਿਵਲ ਹਸਪੀਟਲ 'ਚ ਅਲੱਗ ਹੈ, ਸਬ ਡਿਵੀਜ਼ਨਲ ਹਸਪੀਟਲ 'ਚ ਅਲੱਗ ਬਣੀ ਹੋਈ ਹੈ।